ਤਾਂ ਬਿਲਕੁਲ amit shah ਦੇ ਏਜੰਡੇ ਤੇ, ਕੇਂਦਰ ਸਰਕਾਰ ਦੇ ਏਜੰਡੇ ਤੇ ਚੱਲ ਪਈ ਆਪਣੀ ਪੰਜਾਬ 'ਚ ਸਰਕਾਰ ਬਚਾਉਣ ਵਾਸਤੇ। ਪੁਲਸੀਆ ਸਟੇਟ ਬਣਾਏ ਤੋਂ ਬਿਨਾਂ, ਲੋਕਾਂ 'ਚ ਦਹਿਸ਼ਤ ਪਾਏ ਤੋਂ ਬਿਨਾਂ ਇਹ ਸੰਭਵ ਨਹੀਂ ਹੈਗਾ। ਉਹੀ ਯੋਗੀ ਦਾ ਬੁਲਡੋਜ਼ਰ ਮਾਡਲ, ਉਹੀ ਝੂਠੇ ਪੁਲਿਸ ਮੁਕਾਬਲੇ, ਉਹ ਮਾਡਲ ਪੰਜਾਬ 'ਚ ਲਿਆ ਕੇ ਜਿਹੜਾ ਉਹਨਾਂ ਨੇ ਧਰਤਾ। ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਉਹ ਇੱਕ ਤਰ੍ਹਾਂ ਦਾ ਪਾਰਾ ਸੀਗਾ, ਕਿਸਾਨੀ ਨੂੰ ਪਾਰਾ ਦੇਣਾ। land pooling policy ਸਿੱਧੀ ਗੋਲੀ ਮਾਰਤੀ ਇੱਕ 'ਚ। ਵਿਕਾਸ ਦੇ ਨਾਂ ਤੇ ਪੰਜਾਬ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਉਜਾੜਾ, ਸਭ ਤੋਂ ਵੱਡੀ ਡਿਸਪਲੇਸਮੈਂਟ ਆ, ਤੇ ਮੁੜ ਵਸੇਬੇ ਦੀ ਗੱਲ ਹੀ ਕੋਈ ਨਹੀਂ ਗੀ। Bhagwant Mann ਸਰਕਾਰ ਨੂੰ ਵਹਿਮ ਸੀ ਕਿ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਦਬਾਤਾ, ਉਹਦਾ ਵਹਿਮ ਨਿਕਲਣ ਜਾ ਰਿਹਾ। ਝੋਨਾ ਪੱਕਣ ਤੋਂ ਪਹਿਲਾਂ ਪਹਿਲਾਂ ਉਹਦਾ ਵਹਿਮ ਜਿਹੜਾ ਨਾ ਉਹ ਪੰਜਾਬ ਦੇ ਲੋਕਾਂ ਨੇ ਕੱਢ ਦੇਣਾ। ਵੱਡਾ ਕਿਸਾਨ ਅੰਦੋਲਨ ਪੰਜਾਬ ਦੀ ਧਰਤੀ ਤੇ ਅੰਗੜਾਈ ਲੈ ਚੁੱਕਾ ਹੈ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਵਿਖੇ ਪਹੁੰਚੇ ਹਾਂ, ਦਾਣਾ ਮੰਡੀ, ਜਿੱਥੇ ਇੱਥੇ ਰੈਲੀ ਹੋ ਰਹੀ ਹੈ, ਜਿੱਥੇ ਮਜ਼ਦੂਰਾਂ ਅਤੇ ਕਿਸਾਨਾਂ ਦਾ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਸਾਡੇ ਨਾਲ kirti kisan union ਤੋਂ rajinder deep singh wala ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਰਜਿੰਦਰ ਜੀ, ਸਵਾਗਤ ਹੈ ਜੀ।
ਹਾਂਜੀ, ਸ਼ੁਕਰੀਆ ਜੀ।
ਰਜਿੰਦਰ ਜੀ, ਪਹਿਲਾਂ ਤਾਂ ਅਸੀਂ ਇਹੀ ਸਮਝਣਾ ਚਾਹਾਂਗੇ ਜੀ, ਅੱਜ ਇੰਨਾ ਵੱਡਾ ਇਕੱਠ ਦੇਖਣ ਨੂੰ ਮਿਲਿਆ, ਕੀ ਕਾਰਨ ਹੈ ਜੀ ਇਸ ਰੈਲੀ ਦਾ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਪਿਛਲੇ ਕੁਝ ਮਹੀਨਿਆਂ ਤੋਂ ਪੁਲਿਸ ਦੀਆਂ ਵਾਗਾਂ ਬਿਲਕੁਲ ਖੁੱਲ੍ਹੀਆਂ ਛੱਡਤੀਆਂ ਸਰਕਾਰ ਨੇ। ਝੂਠੇ ਪੁਲਿਸ ਮੁਕਾਬਲੇ, ਹਿਰਾਸਤ 'ਚ ਕਤਲ, ਹਰ ਸੰਘਰਸ਼ ਕਰਨ ਵਾਲੇ ਬੰਦੇ ਦੇ ਜਿਹੜੀ ਡੰਡਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਇੱਕ ਤਰ੍ਹਾਂ ਦੀ ਪਾਬੰਦੀ ਲਾਤੀ ਹੈ ਨਾ। ਉਹ ਇਹ ਜਿਹੜਾ ਪੁਲਿਸ ਸਟੇਟ ਪੰਜਾਬ ਨੂੰ ਬਣਾ ਦਿੱਤਾ ਗਿਆ, ਇਹਦੇ ਖਿਲਾਫ ਅੱਜ ਹਜ਼ਾਰਾਂ ਲੋਕ ਜਿਹੜੇ ਹੈਗੇ ਇੱਥੇ ਆ ਉਹ ਇਕੱਤਰ ਹੋਏ।
ਰਜਿੰਦਰ ਜੀ, ਕਿਵੇਂ ਇਸ ਦੌਰ ਨੂੰ ਕਿਵੇਂ ਦੇਖਦੇ ਹੋ ਜੀ? ਤੁਸੀਂ ਜ਼ਿਕਰ ਵੀ ਕੀਤਾ ਵੀ ਕਿੱਦਾਂ ਆਗੂਆਂ ਨੂੰ ਵੀ ਫੜਿਆ ਜਾ ਰਿਹਾ, ਮਜ਼ਦੂਰ ਆਗੂ ਵੀ ਹਿਰਾਸਤ 'ਚ ਲੈ ਲਏ ਗਏ, ਪੱਤਰਕਾਰਾਂ ਤੇ ਵੀ ਪਰਚੇ ਦਰਜ ਹੋ ਰਹੇ ਆ, ਝੂਠੇ ਮੁਕਾਬਲਿਆਂ ਦਾ ਵੀ ਤੁਸੀਂ ਜ਼ਿਕਰ ਕੀਤਾ, ਐਨਕਾਊਂਟਰ ਕਰ ਦਿੱਤੇ ਜਾਂਦੇ ਆ ਜਿਨ੍ਹਾਂ ਤੇ ਸ਼ੰਕੇ ਖੜੇ ਹੁੰਦੇ ਆ। ਇਹ ਦੌਰ ਕਿਸ ਤਰ੍ਹਾਂ ਦਾ ਦੌਰ ਹੈ ਜੀ ਜਿਹੜਾ?
ਦੇਖੋ, ਇਹ ਅਸਲ ਦੇ ਵਿੱਚ ਕੇਂਦਰ ਦੇ ਜਦੋਂ ਭਾਜਪਾ ਸੱਤਾ 'ਚ ਆਈ ਆ, ਉਹਨੇ ਆਪਣਾ ਇੱਕ ਫਾਸਿਸਟ ਏਜੰਡਾ ਜਿਹੜਾ ਲਾਗੂ ਕਰਨਾ ਸ਼ੁਰੂ ਕੀਤਾ। ਪਹਿਲਾਂ ਉਹਨਾਂ ਨੇ ਜਿਵੇਂ ਹਰ ਵਿਰੋਧ ਪ੍ਰਦਰਸ਼ਨ ਨੂੰ ਕੁਚਲਣਾ ਸ਼ੁਰੂ ਕੀਤਾ, ਇੱਕ ਜੋ ਤਾਨਾਸ਼ਾਹੀ ਰਾਜ ਸਥਾਪਿਤ ਕਰਨਾ ਚਾਹੁੰਦੇ ਸੀ। ਪਿਛਲੇ ਸਮੇਂ 'ਚ ਉਹ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਏ। BNS ਦੇ ਸੈਕਸ਼ਨ 113 ਮੁਤਾਬਕ ਤਾਂ ਹਰ ਸਰਗਰਮੀ ਨੂੰ ਅੱਤਵਾਦੀ ਸਰਗਰਮੀ ਘੋਸ਼ਿਤ ਕਰਤਾ। ਜਦੋਂ ਅਸਲ 'ਚ ਪੰਜਾਬ 'ਚ ਇਸ ਕਰਕੇ ਵਧਿਆ ਕਿ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦਿੱਲੀ ਤੋਂ ਹਾਰ ਕੇ ਉਹਨਾਂ ਦੀ ਲੀਡਰਸ਼ਿਪ ਇੱਥੇ ਆ ਕੇ ਬਹਿ ਗਈ, ਤਾਂ ਬਿਲਕੁਲ amit shah ਦੇ ਏਜੰਡੇ ਤੇ, ਕੇਂਦਰ ਸਰਕਾਰ ਦੇ ਏਜੰਡੇ ਤੇ ਚੱਲ ਪਈ ਆਪਣੀ ਪੰਜਾਬ 'ਚ ਸਰਕਾਰ ਬਚਾਉਣ ਵਾਸਤੇ, ਜਾਂ ਕਹਿ ਦਈਏ ਵੀ kejriwal ਆਪਣੀ ਜੇਲ੍ਹ ਤੋਂ ਜਾਂ ਹੋਰ ਕੇਸਾਂ ਤੋਂ ਬਚਣ ਵਾਸਤੇ। ਉਹਨਾਂ ਕਿਹਾ ਵੀ ਸਰਕਾਰ ਤੁਸੀਂ ਚਲਾਓ ਪਰ ਏਜੰਡਾ ਸਾਡਾ ਲਾਗੂ ਕਰੋ। ਉਹੀ ਯੋਗੀ ਦਾ ਬੁਲਡੋਜ਼ਰ ਮਾਡਲ, ਉਹੀ ਝੂਠੇ ਪੁਲਿਸ ਮੁਕਾਬਲੇ, ਉਹ ਮਾਡਲ ਪੰਜਾਬ 'ਚ ਲਿਆ ਕੇ ਜਿਹੜਾ ਉਹਨਾਂ ਨੇ ਧਰਤਾ। ਪਰ ਕਿਉਂ ਉਹਦਾ ਇੱਕ ਰੀਜ਼ਨ ਇਹ ਵੀ ਆ ਕਿ land pooling policy, ਪੰਜਾਬ ਦੇ ਸੈਂਕੜੇ ਪਿੰਡ ਉਜਾੜਨੇ ਆ। ਇਸੇ ਤਰ੍ਹਾਂ ਜਿਹੜੀ ਹੈਗੀ ਆ ਆਪਣੀ ਇਹਦੇ ਵਾਲੀ ਆਪਣਾ ਜੋ ਫ੍ਰੀ ਟ੍ਰੇਡ ਐਗਰੀਮੈਂਟ ਆ, ਤੋਂ ਇਹ ਗੱਲਾਂ ਕਰਕੇ ਕਿ ਜੇ ਪੰਜਾਬ ਦੇ ਵਿੱਚ ਮੰਡੀ ਖਤਮ ਕਰਨੀ ਆ, ਬਾਹਰੋਂ ਅਨਾਜ ਆਉਣਾ, ਜਨਤਕ ਵੰਡ ਪ੍ਰਣਾਲੀ ਖਤਮ ਕਰਨੀ, ਲੋੜਵੰਦਾਂ ਨੂੰ ਸਸਤਾ ਰਾਸ਼ਨ ਨਹੀਂ ਦੇਣਾਗਾ, ਜ਼ਮੀਨਾਂ ਸੈਂਕੜੇ ਦੇ ਸੈਂਕੜੇ ਪਿੰਡ ਉਜਾੜਨੇ ਆ, ਤੋਂ ਇਹ ਪੁਲਸੀਆ ਸਟੇਟ ਬਣਾਏ ਤੋਂ ਬਿਨਾਂ, ਲੋਕਾਂ 'ਚ ਦਹਿਸ਼ਤ ਪਾਏ ਤੋਂ ਬਿਨਾਂ ਇਹ ਸੰਭਵ ਨਹੀਂ ਹੈਗਾ। ਤੋਂ ਇਸ ਕਰਕੇ ਜਿਹੜੀ ਪੁਲਸੀਆ ਸਟੇਟ ਦਾ ਬੰਨ੍ਹ ਨੂੰ ਹੈਗਾ ਬੰਨਿਆ ਜਾ ਰਿਹਾ, ਕਿਉਂਕਿ ਪੰਜਾਬ ਕਾਰਪੋਰੇਟ ਦੇ ਖਿਲਾਫ ਜਿਹੜਾ ਹੈਗਾ ਉਹ ਹਿੱਕ ਡਾਹ ਕੇ ਖੜਾ ਹੈ, ਠੀਕ ਆ। ਤੋਂ ਇਸ ਕਰਕੇ ਕਿਉਂਕਿ ਪੰਜਾਬ ਨੂੰ ਵੇਖ ਕੇ ਦੂਸਰੇ ਸੂਬੇ ਵੀ ਖੜੇ ਹੁੰਦੇ, ਦੂਸਰੇ ਸੂਬਿਆਂ 'ਚ ਮੂਵਮੈਂਟ ਬਣਦੀ ਹੈਗੀ। ਪਹਿਲੀ ਇਸ ਦੁਨੀਆ ਦਿੱਲੀ ਮੋਰਚੇ ਦਾ ਅਸਰ ਦੁਨੀਆ ਭਰ ਦੇ ਵਿੱਚ ਜਿਹੜਾ ਸੀਗਾ ਉਹ ਗਿਆ, ਹੈ ਨਾ। ਤੋਂ ਇਹ ਸਾਰਾ ਕੁਝ ਜਿਹੜਾ ਉਹਦੇ ਕਰਕੇ ਜਿਹੜਾ ਉਹ ਹੋ ਰਿਹਾ ਹੈਗਾ, ਠੀਕ ਹੈ। ਤੇ ਪਰ ਇਹ ਪੰਜਾਬ ਮਤਲਬ ਦੀ ਨਾਬਰੀ ਨੂੰ ਇਹ ਜਾਣਦੇ ਨਹੀਂ ਹੈਗੇਗੇ। ਜਿੰਨੀ ਮਰਜ਼ੀ ਪੁਲਿਸ ਨੂੰ ਤਾਕਤਾਂ ਦੇਣ, ਜਿੰਨਾ ਮਰਜ਼ੀ ਕੁਚਲਣ ਦੀ ਕੋਸ਼ਿਸ਼ ਕਰਨ, ਪੰਜਾਬ ਦੇ ਲੋਕ ਇਹ ਜ਼ਬਰ, ਇਹ ਪੁਲਿਸੀਆ ਸਟੇਟ ਨੂੰ ਨਹੀਂ ਝੱਲਣਗੇ।
ਰਜਿੰਦਰ ਜੀ, ਜਿਵੇਂ ਅਸੀਂ ਪਹਿਲਾਂ ਦੇਖਿਆ ਤਿੰਨ ਖੇਤੀ ਕਾਨੂੰਨਾਂ ਖਿਲਾਫ ਵੀ ਜਿਹੜਾ ਸੰਘਰਸ਼ ਕਾਫੀ ਵੱਡੇ ਪੱਧਰ ਤੇ ਹੋਇਆ, ਉਦੋਂ ਗੱਲ ਕੀਤੀ ਗਈ ਕਿ ਜਿਹੜੇ ਕਿਸਾਨਾਂ ਵੱਲੋਂ ਵੀ ਹੋਰ ਸਾਰੇ ਤਬਕਿਆਂ ਵੱਲੋਂ ਵੀ ਇਹ ਕਿਸੇ ਸਿੱਧੇ ਜਾਂ ਸਿੱਧੇ ਢੰਗ ਨਾਲ ਤੁਹਾਡੀਆਂ ਜ਼ਮੀਨਾਂ ਖੋਹਣ ਜਾ ਰਹੇ ਆ, ਹੋਰ ਵੀ ਚੀਜ਼ਾਂ ਜੁੜੀਆਂ ਸੀ। ਪਰ ਅੱਜ ਸਿੱਧਮ ਸਿੱਧਾ ਹੀ ਸਟੇਟ ਵੱਲੋਂ ਲੈਂਡ ਪੂਲਿੰਗ ਜਿਹੜੀ ਨੀਤੀ ਲਿਆਂਦੀ ਗਈ ਆ, ਉਹ ਸਿੱਧੀ ਜ਼ਮੀਨਾਂ ਦੇ ਉੱਤੇ ਜਿਹੜਾ ਹੱਕ ਮਾਰਨ ਦੀ ਗੱਲ ਆ ਤੇ ਲੋਕਾਂ ਵੱਲੋਂ ਵਿਰੋਧ ਵੀ ਹੋ ਰਿਹਾ। ਕੀ ਇਹ ਦੋਨੇ ਚੀਜ਼ਾਂ ਨੂੰ ਤੁਸੀਂ ਜੋੜ ਕੇ ਦੇਖਦੇ ਹੋ?
ਦੇਖੋ, ਇਹ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਇੱਕ ਤਰ੍ਹਾਂ ਦਾ ਪਾਰਾ ਸੀਗਾ, ਕਿਸਾਨੀ ਨੂੰ ਪਾਰਾ ਦੇਣਾ। land pooling policy ਸਿੱਧੀ ਗੋਲੀ ਮਾਰਤੀ ਇੱਕ 'ਚ, ਪਾਰਾ ਦੇ ਤਾਂ ਬੰਦਾ ਸਹਿਜੇ ਸਹਿਜੇ ਮਰਦਾ। ਕਾਰਪੋਰੇਟ ਨੇ ਜ਼ਮੀਨਾਂ ਠੇਕੇ ਤੇ ਲੈਣੀਆਂ ਸੀ, ਮੰਨ ਲਓ 5 ਸਾਲ ਲਈ, 10 ਸਾਲ ਲਈ, ਕਿਸਾਨ ਨੇ ਜ਼ਮੀਨ ਠੇਕੇ ਤੇ ਦੇਤੀ, ਸੰਦ ਪੈੜਾ ਵੇਚਤਾ, ਪਸ਼ੂ ਵੇਚਤੇ, ਉਹ ਹੌਲੀ ਹੌਲੀ ਤਾਂ ਖੇਤੀ 'ਚ ਵਾਪਸ ਆਉਣਾ ਮੁਸ਼ਕਲ ਹੋ ਜਾਣਾ ਸੀਗਾ। ਨਾਲ ਹੀ ਅਨਾਜ ਦੀ ਸਰਕਾਰੀ ਖਰੀਦ ਬੰਦ ਕਰਨੀ ਸੀ, ਤੋ ਉਹ ਸਹਿਜੇ ਸਹਿਜੇ ਸੀਗਾ। ਪਰ ਇਹ land pooling policy ਦਾ ਕਹਿੰਦਾ ਵੀ ਆਹ 32 ਪਿੰਡ ਖਤਮ ਕਰਤੇ, 19 ਹੋਰ ਬਣਾਉਣੇ ਅਰਬਨ ਅਸਟੇਟ। ਮੁੱਖ ਮੰਤਰੀ ਸਾਹਿਬ ਕਹਿੰਦੇ ਧੱਕੇ ਨਾਲ ਜ਼ਮੀਨ ਨਹੀਂ ਲੈਣੀ। ਉਹ 32 ਪਿੰਡਾਂ ਦੇ ਵਿੱਚੋਂ ਮੰਨ ਲਓ ਅੱਜ ਕੋਈ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਹਵੇ, ਉਹ ਕਿਸੇ ਨੂੰ ਕਹੇ ਮੇਰੇ ਮੁੰਡੇ ਨੂੰ 5 ਕਿੱਲੇ ਜ਼ਮੀਨ ਆਉਂਦੀ ਹੈ, ਤਾਂ ਰਿਸ਼ਤਾ ਕਰਨ ਵਾਲੇ ਉਹ ਕਹੂਗਾ ਤੁਹਾਡੇ 32 ਪਿੰਡਾਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ, ਉਹ ਤਾਂ ਗਲਾਡਾ ਲੈ ਗਿਆ। ਉਹ ਤਾਂ 32 ਪਿੰਡ ਅੱਜ ਬੇਜ਼ਮੀਨੇ ਕਰਤੇ। ਜੇ ਜ਼ਮੀਨਾਂ ਵਾਲਿਆਂ ਨੂੰ ਤੁਸੀਂ ਪਲਾਟ ਦੇਣਾ ਤੇ ਜਿਹੜੇ ਬੇਜ਼ਮੀਨੇ ਨੇ ਉਹ ਕਿੱਥੇ ਜਾਣਗੇ? ਉਹ 32 ਪਿੰਡ ਕਿੱਥੇ ਜਾਣਗੇ? ਉਹ ਤੁਸੀਂ ਟੱਪਰੀਵਾਸ ਬਣਾ ਰਹੇ ਇਹਨਾਂ ਲੋਕਾਂ ਨੂੰ, ਕਿਉਂਕਿ ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ ਵੀ ਤੁਸੀਂ ਕਿਤੇ ਜ਼ਮੀਨ ਐਕਵਾਇਰ ਕਰਨੀ ਆ, ਉਹਦਾ ਇੱਕ ਸੋਸ਼ਲ ਇੰਪੈਕਟ ਸਰਵੇ ਹੁੰਦਾ ਕਿ ਸਮਾਜ ਤੇ ਕੀ ਪ੍ਰਭਾਵ ਪੈਣਗੇ, ਉਹਦਾ ਇੱਕ ਐਨਵਾਇਰਮੈਂਟ ਇੰਪੈਕਟ ਸਰਵੇ ਹੁੰਦਾ। ਤੁਸੀਂ ਉਹ ਦੋਨੋਂ ਸਰਵੇ ਜਿਹੜੇ ਨਹੀਂ ਕਰਵਾਏ ਗਏ। ਹੁਣ ਸੋਸ਼ਲ ਇੰਪੈਕਟ ਸਰਵੇ ਕਰਨ ਤਾਂ ਠੀਕ ਹੈ ਕਿ ਮੰਨ ਲਓ ਕਿਸਾਨ ਨੂੰ ਕਹਤਾ ਕਿ ਤੈਨੂੰ 1000 ਗਜ ਦਾ ਕਮਰਸ਼ੀਅਲ ਪਲਾਟ, 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਣਾ, ਤੇ ਪਰ ਜਿਹੜਾ ਬਾਈ ਪਹਿਲਾਂ ਹੀ ਉੱਥੇ ਇੱਕ ਛੋਟਾ ਦੁਕਾਨਦਾਰ ਆ, ਛੋਟੇ ਖੋਖੇ ਵਾਲਾ ਹੈਗਾ, ਜਾਂ ਜਿਹੜਾ ਪਹਿਲਾਂ ਹੀ ਇੱਕ ਮਜ਼ਦੂਰ ਪਰਿਵਾਰ ਆ, ਉਹ ਮਤਲਬ ਆਪਣੇ ਸੋਫੇ ਵੀ ਜਿਨ੍ਹਾਂ ਦੇ ਪੇਟੀ ਤੇ ਪਏ ਆ, ਕੁਰਸੀਆਂ ਵੀ ਪੇਟੀ ਤੇ ਪਈਆਂ, ਡਾਹੁਣ ਨੂੰ ਥਾਂ ਨਹੀਂ ਹੈਗੀ, ਉਹ ਮਤਲਬ ਖੁੱਡਾਂ ਵਰਗੇ ਘਰ 'ਚ ਰਹਿੰਦੇ, ਘੁਰਨੇ ਵਰਗੇ ਘਰ 'ਚ ਰਹਿੰਦੇ ਹੈਗੇ ਆ, ਉਹ ਕਰੋੜਾਂ ਰੁਪਏ ਦੇ ਉੱਥੇ ਪਲਾਟ ਖਰੀਦ ਸਕਣਗੇ? ਉਹ ਕਰੋੜਾਂ ਰੁਪਏ ਦੀਆਂ ਕਲੋਨੀਆਂ 'ਚ ਰਹੇ, ਉਹ ਕਿੱਧਰ ਜਾਣਗੇ? ਮਤਲਬ ਇਹ ਜੇ ਕਹਿਣਾ ਹੋਵੇ ਵਿਕਾਸ ਦੇ ਨਾਂ ਤੇ ਪੰਜਾਬ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਉਜਾੜਾ, ਸਭ ਤੋਂ ਵੱਡੀ ਡਿਸਪਲੇਸਮੈਂਟ ਆ, ਤੇ ਮੁੜ ਵਸੇਬੇ ਦੀ ਗੱਲ ਹੀ ਕੋਈ ਨਹੀਂ ਗੀ। ਸੈਂਕੜੇ ਦੇ ਸੈਂਕੜੇ ਪਿੰਡ ਉੱਜੜ ਕੇ ਉੱਥੋਂ ਦਾ ਕਿਸਾਨ, ਉੱਥੋਂ ਦਾ ਮਜ਼ਦੂਰ, ਉੱਥੋਂ ਦਾ ਛੋਟਾ ਦੁਕਾਨਦਾਰ ਉਹ ਕਿੱਥੇ ਜਾਏਗਾ? ਇੰਨੀ ਆਬਾਦੀ ਕਿੱਥੇ ਖਪਤ ਹੋਏਗੀ? ਮਤਲਬ ਇਸ ਕਰਕੇ land pooling policy ਮਤਲਬ ਬਹੁਤ ਖਤਰਨਾਕ ਆ। ਇਹ ਜਿਵੇਂ 47 ਵੇਲੇ ਸੀ ਕਿ ਲੋਕਾਂ ਨੂੰ ਕਹਤਾ ਵੀ ਤੁਹਾਡਾ ਮੁਲਕ ਨਹੀਂ, ਤੁਹਾਡਾ ਮੁਲਕ ਤਾਂ ਉੱਧਰ ਆ। ਹੁਣ ਬੰਦੇ ਆਪਣੀਆਂ ਜ਼ਮੀਨਾਂ ਘਰ-ਬਾਰ ਛੱਡ ਕੇ ਚਾਰ ਚਾਰ ਕੱਪੜੇ ਲੈ ਕੇ ਤੁਰ ਪਏ। ਇਹ ਹਾਲਾਤ ਜਿਹੜੇ ਬਣਾਤੇ, ਇਸ ਕਰਕੇ ਸਮਾਜ ਦੇ ਹਰ ਤਬਕੇ ਨੂੰ, ਹਰ ਸੁਚੇਤ ਵਿਅਕਤੀ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਇਕੱਲਾ ਦੀ ਕਿਸਾਨਾਂ ਦੀ ਜ਼ਮੀਨ ਦਾ ਮਾਮਲਾ, ਤਾਂ ਸੈਂਕੜੇ ਪਿੰਡਾਂ ਨੂੰ ਉਜਾੜਨ ਦਾ ਮਾਮਲਾ ਹੈਗਾ। ਤੋ ਇਹਦੇ ਖਿਲਾਫ ਜਿਹੜਾ ਹੁਣ ਪਿੰਡਾਂ ਦੀ ਜਿਹੜੀ ਸ਼ਾਮਲਾਟ ਦੀ ਜ਼ਮੀਨ ਆ, ਪੰਚਾਇਤੀ ਜ਼ਮੀਨ ਆ, ਉਹ 'ਚ ਤੀਜਾ ਹਿੱਸਾ ਮਜ਼ਦੂਰਾਂ ਦਾ, ਉਹ ਜ਼ਮੀਨ ਕਿੱਧਰ ਜਾਏਗੀ? ਉਹ ਸਾਰੇ ਪਲਾਟ ਕੱਟੇ ਜਾਣੇ ਆ, ਕੀ ਬਣਨਾ ਉਹ ਸਾਰੇ ਕਾਸੇ ਦਾ? ਤੋ ਇਹ ਸਾਰੀਆਂ ਚੀਜ਼ਾਂ ਨੂੰ ਗਹਿਰਾਈ ਨਾਲ ਸੋਚਣ ਦੀ ਲੋੜ ਆ ਤੇ ਪੰਜਾਬ ਦੇ ਲੋਕਾਂ ਨੂੰ land pooling policy ਦੇ ਖਿਲਾਫ ਮੈਦਾਨ 'ਚ ਨਿੱਤਰਨਾ ਚਾਹੀਦਾ।
ਰਜਿੰਦਰ ਜੀ, ਆਖਰੀ ਸਵਾਲ ਹੈ ਜੀ ਮੇਰਾ। ਅੱਜ ਕਾਫੀ ਵੱਡਾ ਇਕੱਠ ਦੇਖਣ ਨੂੰ ਮਿਲਿਆ ਵੀ ਇੱਥੇ। ਤੁਹਾਨੂੰ ਲੱਗਦਾ ਕਿ ਅੱਜ ਤਾਂ ਹੁਣ ਕਿਸਾਨ ਦੀ ਮਾਂ ਹੁੰਦੀ ਹੈ ਜ਼ਮੀਨ, ਸਿੱਧਾ ਸਿੱਧਾ ਉਹਦੇ ਤੇ ਡਾਕਾ ਹੈਗਾ, ਲੱਗਦਾ ਕਿ ਉਹੀ ਸੰਘਰਸ਼ ਫੇਰ ਦੇਖਣ ਨੂੰ ਮਿਲ ਸਕਦਾ ਸਾਨੂੰ ਪੰਜਾਬ 'ਚ?
ਦੇਖੋ, Bhagwant Mann ਸਰਕਾਰ ਨੂੰ ਵਹਿਮ ਸੀ ਕਿ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਦਬਾਤਾ, ਉਹਦਾ ਵਹਿਮ ਨਿਕਲਣ ਜਾ ਰਿਹਾ। ਝੋਨਾ ਪੱਕਣ ਤੋਂ ਪਹਿਲਾਂ ਪਹਿਲਾਂ ਉਹਦਾ ਵਹਿਮ ਜਿਹੜਾ ਨਾ ਇਹ ਪੰਜਾਬ ਦੇ ਲੋਕਾਂ ਨੇ ਕੱਢ ਦੇਣਾ, ਚਕਨਾਚੂਰ ਕਰ ਦੇਣਾ। ਵੱਡਾ ਕਿਸਾਨ ਅੰਦੋਲਨ ਪੰਜਾਬ ਦੀ ਧਰਤੀ ਤੇ ਅੰਗੜਾਈ ਲੈ ਚੁੱਕਾ ਹੈ।
ਧੰਨਵਾਦ ਜੀ। ਸੋ ਇਹ ਸਨ rajinder deep singh wala ਜੀ, ਜਿਨ੍ਹਾਂ ਨੇ ਜਿਹੜੇ ਇਸ ਦੌਰ ਦੇ ਹਾਲਾਤ ਵੀ ਬਿਆਨ ਕੀਤੇ ਤੇ ਉਹਨਾਂ ਨੇ ਦੱਸਿਆ ਵੀ ਕਿ ਜਿਹੜਾ ਝੋਨਾ ਪੱਕਣ ਤੋਂ ਪਹਿਲਾਂ ਪਹਿਲਾਂ ਇੱਕ ਅੰਦੋਲਨ ਤਿਆਰ ਹੋਣ ਜਾ ਰਿਹਾ। ਜੁੜੇ ਰਹੋ Gadar TV ਦੇ ਨਾਲ, ਮੈਂ ਹਾਂ ਗੌਰਵ।